ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਕਿਸਾਨ ਮੇਲੇ ਤੇ। ਤੁਸੀਂ ਮੇਰੇ ਪਿੱਛੇ Birbal ਦੀ ਮਸ਼ੀਨ ਵੇਖ ਸਕਦੇ ਹੋ। ਇਹ ਗੁਰੂ ਨਾਨਕ ਮਕੈਨੀਕਲ ਵਰਕਸ ਤੇ ਆਪਾਂ ਖੜੇ ਹੋਏ ਹਾਂ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਓਨਰ ਨਾਲ ਵੀ ਕਿਹੜੀ ਕਿਹੜੀਆਂ ਮਸ਼ੀਨਾਂ ਨੇ, ਕਿਸ ਕੰਮ ਆਉਂਦੀਆਂ ਨੇ। ਕਾਫੀ ਸਾਰੀਆਂ ਮਸ਼ੀਨਾਂ, ਤੁਸੀਂ ਕੈਮਰਾ ਮਾਰ ਕੇ ਘੁਮਾ ਕੇ ਦਿਖਾਓ ਜਰਾ। ਕਾਫੀ ਮਸ਼ੀਨਾਂ ਨਜ਼ਰ ਆਉਂਦੀਆਂ। ਕੱਲੀ ਕੱਲੀ ਮਸ਼ੀਨ ਬਾਰੇ ਪੁੱਛਿਆ, ਜਾਣਕਾਰੀ ਲਵਾਂਗੇ, ਕਿੰਨੀ ਕੁ ਸਹੂਲਤਾਂ ਮਿਲ ਰਹੀ ਕਿਸਾਨਾਂ ਨੂੰ ਔਰ ਕੀ ਪ੍ਰਾਈਸ ਹੈ, ਕਿੰਨੇ ਚਿਰ ਬਾਅਦ ਇਹਦੀ ਸਰਵਿਸ ਹੁੰਦੀ ਹੈ, ਸਾਰੀ ਜਾਣਕਾਰੀ ਲਵਾਂਗੇ। ਔਰ ਇਹ ਮਸ਼ੀਨਾਂ ਇਹ ਉਹ ਮਸ਼ੀਨਾਂ ਨੇ ਜਿਹੜਾ ਕਿ ਮੈਨੂਅਲੀ ਕੰਮ ਜਿਹੜਾ ਕਿ ਕੁਝ ਘੰਟਿਆਂ ਵਿੱਚ ਕਰ ਦਿੰਦੀਆਂ ਨੇ। ਆਪਾਂ ਕਰਦੇ ਹਾਂ, ਜਿਹੜੇ ਇੱਥੇ ਦੇ ਓਨਰ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਉਹਨਾਂ ਮੌਜੂਦ ਨੇ ਸਰਦਾਰ ਜੀ ਰਾਜਵੀਰ ਜੀ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ ਏਜੰਸੀ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਸਰ ਜੀ, ਆਪਣੀ ਗੁਰੂ ਕਿਰਪਾ ਮਕੈਨੀਕਲ ਵਰਕਸ ਦੇ ਫਰਮ ਦੇ ਨਾਮ ਤੋਂ ਜਾਣਿਆ ਜਾਂਦਾ ਜੀ। ਆਪਣੀ ਕਿਹੜੀ ਫੈਕਟਰੀ ਆ ਜੀ, ਉਹ ਆਪਣਾ ਸੰਗਰੂਰ ਡਿਸਟ੍ਰਿਕਟ ਚੀਮਾ ਮੰਡੀ ਆ ਜੀ।
ਠੀਕ ਹੈ ਜੀ।
ਹਾਂਜੀ, ਤੇ Birbal ਦੇ ਨਾਮ ਤੋਂ ਆਪਣਾ ਜੋ ਹਾਂਜੀ ਹਾਂਜੀ ਸਰ।
ਪ੍ਰੋਡਕਟ ਹੁੰਦੇ ਨੇ। ਸਰ, ਗੱਲ ਕਰ ਲਈਏ ਤੇ ਮਸ਼ੀਨਾਂ ਬਾਰੇ ਕੋਈ ਜਾਣਕਾਰੀ ਦਿਓ। ਇੱਕ ਆਹ ਮਸ਼ੀਨ ਦੱਸੋ, ਇਹਦਾ ਕੀ ਕੰਮ ਹੈ ਸਰ ਜੀ, ਇਹ ਕਿਸ ਕੰਮ ਆਉਂਦੀ ਹੈ? ਉਧਰ ਕੈਮਰਾ ਮਾਰ ਕੇ ਦਿਖਾਓ ਯਾਰ।
ਇਹ ਆਪਣਾ ਜੀ ਆਪਣੇ ਬੀਜ ਵਾਸਤੇ ਆ ਜੀ, ਕਣਕ ਬੀਜਣ ਵਾਸਤੇ ਜੀ।
ਓਕੇ।
ਇਹ ਜ਼ੀਰੋ ਡਰਿਲ ਆ ਜਾਂਦੀ ਆ, ਇਹ 11 ਟੈਨ ਆ ਜੀ।
ਠੀਕ ਹੈ ਜੀ।
ਉਹ 13 ਟੈਨ ਆ ਜੀ ਆਪਣੀ।
ਆ 13 ਟੈਨ ਹੈਗੀ ਜੀ?
ਹਾਂ, ਇਹ 13 ਟੈਨ ਆ ਸਰ ਜੀ।
ਠੀਕ ਹੈ ਜੀ, ਤੇ 11 ਟੈਨ ਔਰ 13 ਟੈਨ 'ਚ ਫਰਕ ਕੀ ਹੈ ਸਰ?
ਇਹਨਾਂ ਦਾ ਟਾਈਮਾਂ ਵੀ ਫਰਕ ਆ ਜੀ, ਇਹ 11 ਆ ਗਈ, ਉਹ 13 ਟੈਨ ਹੋ ਗਈ, ਬਸ ਇਹ ਚੀਜ਼ ਦਾ ਡਿਫਰੈਂਸ ਆਈ ਆ ਜੀ।
ਠੀਕ ਹੈ ਜੀ। ਤੇ ਇਹ ਗੱਲ ਕਰ ਲਈਏ, ਇੱਕ ਏਕੜ ਦੇ ਵਿੱਚ ਕਿੰਨਾ ਕੁ ਸਮਾਂ ਲਾਉਂਦੀ ਹੈ ਸਰ ਇਹ?
ਇੱਕ ਏਕੜ ਦੇ ਸਮਾਂ ਜੀ, ਉਹ ਮਤਲਬ ਬੰਦੇ ਦੇ ਬਿਜਾਈ ਦੇ ਅਨੁਸਾਰ ਆ ਜੀ, ਜਿਵੇਂ ਮਤਲਬ ਟਰੈਕਟਰ ਦੀ ਸਪੀਡ ਦੇ ਹਿਸਾਬ ਨਾਲ ਲੈ ਲਓ ਜਾਂ ਕਿਵੇਂ।
ਅੱਧਾ ਪੌਣਾ ਘੰਟਾ।
ਅੱਧਾ ਪੌਣਾ ਘੰਟਾ।
ਅੱਧਾ ਪੌਣਾ ਘੰਟੇ ਦੇ ਜਿਹੜਾ ਪੂਰਾ ਦਿਨ ਦਾ ਕੰਮ ਅੱਧਾ ਪੌਣਾ ਘੰਟੇ ਮਸ਼ੀਨਾਂ ਕਰ ਦਿੰਦੀਆਂ ਨੇ।
ਹਾਂ, ਬਸ ਉਹ ਘੱਟ ਸਮਾਂ ਵੇਸਟੇਜ ਹੋਊਗਾ ਜੀ।
ਉਹ ਘੱਟ ਦਾ ਵਿੱਚ।
ਹਾਂ,
ਤੇ ਸਰ, ਇੱਕ ਮਸ਼ੀਨ ਮੈਨੂੰ ਉਹ ਨਜ਼ਰ ਆਉਂਦੀ ਆ, ਉਹ ਸਾਹਮਣੇ Birbal, ਇੱਧਰ ਵੀ ਕੈਮਰਾ ਮਾਰ ਕੇ ਦਿਖਾਓ ਜਰਾ, ਉਹ ਮਸ਼ੀਨ ਕਿਸ ਕੰਮ ਆਉਂਦੀ ਹੈ ਸਰ?
ਉਹ ਸੁਪਰ ਸੀਡਰ ਆ ਜੀ, ਜਿਹਦੇ ਨਾਲ ਆਪਣਾ ਵੀ ਮਤਲਬ ਜੋ ਅੱਜ ਕੱਲ ਗਵਰਨਮੈਂਟ ਵੱਲੋਂ ਜਿਹੜੀ ਆਪਣੇ ਵੀ ਧੂੰਆਂ ਪ੍ਰਦੂਸ਼ਣ ਤੋਂ ਆਪਾਂ ਰੋਕ ਰਹੇ ਹਾਂ, ਵੀ ਸਿੱਧੀ ਵੀ ਮਤਲਬ ਸੁਪਰ ਸੀਡਰ ਆਪਾਂ ਬਿਜਾਈ ਕਰ ਸਕੀਏ, ਉਹਦੇ ਉਹ ਸੁਪਰ ਸੀਡਰ ਕਿਹਾ ਜਾਂਦਾ ਜੀ ਉਹਨੂੰ।
ਤੇ ਸਰ, ਸੁਪਰ ਸੀਡਰ ਦੀ ਕੋਈ ਸਰਵਿਸ ਵਗੈਰਾ ਕਿੰਨੇ ਕੁ ਚਿਰ ਬਾਅਦ ਸਰਵਿਸ ਕਰਾਉਣੀ ਪੈਂਦੀ ਹੈ ਤੇ ਕਿੰਨਾ ਕੁ ਲੰਬਾ ਸਮਾਂ ਕੱਢਦੀ ਹੈ ਇਹ?
ਤੇ ਸਰਵਿਸ ਦਾ ਦੱਸੀ ਸਰ, ਜਿਹੜੀ ਇਹਦੀ ਆਪਣਾ ਮਤਲਬ ਮਲਟੀ ਸਪੀਡ ਗੇਅਰ ਕਹਿ ਦਿੰਦਾ 13 23 ਦਾ ਜਿਹੜਾ ਆਪਾਂ ਲਾ ਰਹੇ ਹਾਂਗੇ, ਤੇ ਇਹਦੀ 1 ਸਾਲ ਦੀ ਗਾਰੰਟੀ ਹੈ ਜੀ, ਸਾਈਡ ਗੇਅਰ, ਸੈਂਟਰ ਗੇਅਰ ਤੇ ਮਕੈਨੀਕਲ ਸੀਲਾਂ।
ਠੀਕ ਹੈ ਜੀ।
ਜੋ ਮਕੈਨੀਕਲ ਸੀਲਾਂ ਨੇ ਜੀ, ਉਹ ਚ ਮਤਲਬ ਨਾ ਤਾਂ ਉਹ ਚ ਪਾਣੀ ਪੈਂਦਾ ਤੇ ਨਾ ਗਾਰਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਤੁਸੀਂ ਆਲ ਪੰਜਾਬ ਕੇ ਆਲ ਇੰਡੀਆ ਦੇ ਵਿੱਚ ਪ੍ਰੋਵਾਈਡ ਕਰਦੇ ਹੋ ਮਸ਼ੀਨਾਂ?
ਸਰ ਜੀ, ਆਲ ਇੰਡੀਆ ਚ।
ਆਲ ਇੰਡੀਆ ਦੇ ਵਿੱਚ ਮਸ਼ੀਨਾਂ।
ਹਾਂਜੀ ਹਾਂਜੀ
ਸਰ, ਚੱਲਦੇ ਚੱਲਦੇ ਇੱਕ ਵਾਰ ਥੋੜਾ ਜਿਹਾ ਉੱਧਰ ਵੀ ਆ ਜਾਓ, ਉਹਦੇ ਬਾਰੇ ਵੀ ਥੋੜੀ ਸਾਨੂੰ ਜਾਣਕਾਰੀ ਦਿਓ ਤਾਂ ਕਿ ਕਿਸਾਨ ਭਰਾਵਾਂ ਨੂੰ ਕੁਝ ਪਤਾ ਲੱਗੇ ਮਸ਼ੀਨਾਂ ਬਾਰੇ।
ਹਾਂਜੀ ਹਾਂਜੀ।
ਇੱਕ ਤਾਂ ਸਰ ਜੀ ਆਹ ਮਸ਼ੀਨ ਦੱਸੋ, ਇੱਧਰ ਕੈਮਰਾ ਮਾਰ, ਇੱਕ ਆਹ ਮਸ਼ੀਨ, ਇੱਕ ਜਿਹੜੀ ਉਹ ਮਸ਼ੀਨ ਹੈ, ਇਹ ਦੋਨਾਂ ਬਾਰੇ ਦੱਸੋ ਸਰ। ਮਸ਼ੀਨਾਂ ਇੱਕੋ ਜਿਹੀ ਲੱਗਦੀਆਂ, ਥੋੜਾ ਸਾਈਜ਼ ਦੇ ਵਿੱਚ ਫਰਕ ਲੱਗਦਾ, ਕੀ ਹੈ ਇਹ? ਕਿਹੜੀ ਮਸ਼ੀਨ ਹੈ?
ਇਹ ਕਿਹੜਾ ਇਹ ਆ ਜੀ, ਇਹ ਹੈਗਾ ਆਪਣਾ 8 ਫੁੱਟ ਆ ਜੀ, ਜਿਹਨੂੰ ਆਪਾਂ ਪਲੈਂਟੀਅਮ ਮਾਡਲ ਕਹਿ ਦਿੰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਅੰਦਰੋਂ ਅੰਦਰੋਂ ਪੂਰਾ 8 ਹੈਗਾ, ਮਤਲਬ ਕਿਹੜੀ ਇਹਦੀ ਕਵਰਿੰਗ ਆ ਜੀ, 8.5 8.75 ਦੀ ਕਵਰਿੰਗ ਕਰਦਾ ਜੀ।
ਠੀਕ ਹੈ ਜੀ।
ਤੇ ਜਿਹੜਾ ਇਹਦਾ ਗੇਅਰ ਰੱਸੀ ਉਹ 13 23 ਦਾ ਜੀ, ਤੇ ਸਾਈਡ ਗੇਅਰ 20 35 28 ਦਾ ਜੀ।
ਇਹ ਕੰਮ ਕੀ ਕਰਦੀ ਸਰ?
ਇਹ ਆਪਣਾ ਮਤਲਬ ਵਹਾਈ ਦਾ ਜੀ, ਜੋ ਜਿਵੇਂ ਮਤਲਬ ਜ਼ਿਮੀਦਾਰ ਘੱਟ ਸਮੇਂ 'ਚ ਆਪਾਂ ਇਹਨੂੰ ਘੱਟ ਸਮੇਂ 'ਚ ਮਤਲਬ ਵਾਹੀ ਵਗੈਰਾ, ਜਿੱਥੇ ਤੇ ਪਹਿਲਾਂ ਲੋਕ ਕੀ ਕਰਦੇ ਸੀ ਵੀ ਜਿਵੇਂ ਤਵੀਆਂ ਹਲ
ਲੇਬਰ ਲਗਾਉਂਦੇ ਸੀਗੇ, ਲੇਬਰ ਲਗਾ ਕੇ ਕਾਫੀ ਸਮਾਂ ਲੱਗਦਾ ਸੀਗਾ।
ਹਾਂ, ਤਵੀਆਂ ਹਲ ਮਾਰਨੇ ਪੈਂਦੇ ਸੀ, ਹੁਣ ਕੇਰਾਂ 'ਚ ਹੀ ਬਾਈ ਰੂਟਾਵੀਟਰ ਨਾਲ ਹੀ ਕੰਮ ਨਿਬੜ ਜਾਂਦਾ।
ਤੇ ਸਾਰੇ ਕੰਮ ਇਹ ਇੱਕੋ ਮਸ਼ੀਨ ਕਰ ਦਿੰਦੀ ਹੈ।
ਹਾਂਜੀ ਹਾਂ।
ਠੀਕ ਹੈ ਸਰ ਜੀ।
ਤੇ ਇਹਨੂੰ ਮਤਲਬ ਕਿਹੜਾ ਟਰੈਕਟਰ ਕਿਹੜਾ HP, ਮਤਲਬ ਕਿਹੜਾ ਆਪਾਂ ਕਹਿ ਦਿੰਦੇ ਆ 50 HP, ਇਹਨੂੰ ਮਤਲਬ ਆਪਾਂ ਕਹਿੰਦੇ ਵੀ ਖਿੱਚ ਸਕਦਾ ਜੀ।
ਖਿੱਚ ਸਕਦਾ ਵਾ। ਤੇ ਸਰ ਉਧਰ ਇੱਕ ਕੈਮਰਾ ਮਾਰ ਕੇ ਦਿਖਾਓ ਜਰਾ, ਉਹ ਮਸ਼ੀਨ ਵੀ ਸੇਮ ਹੀ ਹੈ ਨਾ?
ਹਾਂਜੀ, ਉਹ ਪਰ ਆ ਗਿਆ ਜੀ ਸਰ 10 ਫੁੱਟ ਆ। ਜਿਨ੍ਹਾਂ ਕੋਲੇ ਹੁਣ ਅੱਜ ਕੱਲ੍ਹ ਜੀ ਕਿਸਾਨਾਂ ਕੋਲੇ ਜਿਵੇਂ ਵੱਡੇ ਟਰੈਕਟਰ ਨੇ ਜੀ, ਮਤਲਬ ਉਹ ਤੇਲ ਦਾ ਖਰਚਾ ਵੀ ਘਟਦਾ ਜੀ, ਜਿਵੇਂ ਉਹ 10 ਫੁੱਟ ਚਲਾਉਂਦੇ ਨੇ ਬੰਦੇ ਜੀ, ਉਹ ਤੇਲ ਦਾ ਖਰਚਾ ਵੀ ਘਟਦਾ ਜੀ।
10। ਹਾਂਜੀ ਹਾਂਜੀ ਠੀਕ ਹੈ ਜੀ। ਤੇ ਸਰ ਇਹਦੇ ਬਾਰੇ ਵੀ ਜਾਣਕਾਰੀ ਦਿਓ ਜਾਂਦੇ ਜਾਂਦੇ।
ਇਹ ਹਲਕਾ ਮਾਡਲ ਆ ਗਿਆ ਜੀ, ਇਹ ਵੀ 8 ਫੁੱਟ ਆ ਜੀ।
ਅੱਛਾ ਜੀ।
ਜਿਵੇਂ ਇਹ ਹੈਵੀ ਚ ਆ ਗਿਆ, ਇਹ ਹਲਕੇ ਚ ਆ ਗਿਆ ਜੀ।
ਠੀਕ ਹੈ ਜੀ।
ਜਿਵੇਂ ਇਹਦੇ ਕਲੰਪ ਆ ਗਏ, ਇਹਦੇ ਕਲੰਪ ਤੇ ਇਹ ਕਲੰਪਾਂ ਦਾ ਫਰਕ ਆ ਜੀ।
ਫਰਕ ਹੈਗਾ, ਠੀਕ ਹੈ।
ਇਹ 2.5 ਇੰਚੀ ਪਾਈਪ ਚ ਆ ਗਿਆ ਜੀ, ਉਹ 3 ਇੰਚੀ ਪਾਈਪ ਚ ਆ ਗਿਆ ਜੀ।
ਹਾਂ, ਠੀਕ ਹੈ ਜੀ।
ਟੋਟਲੀ ਮਟੀਰੀਅਲ ਦਾ ਫਰਕ ਆ ਜੀ।
ਤੇ ਸਰ ਜਿਸ ਤਰ੍ਹਾਂ ਕਿ ਬਰਸਾਤਾਂ ਦੇ ਮੌਸਮ ਵਿੱਚ ਕੋਈ ਜੰਗ ਲੱਗਣਾ, ਕੋਈ ਇਹਦਾ ਰਿਸਕ ਤਾਂ ਨਹੀਂ ਹੈ?
ਦੇਖੋ ਸਰ, ਆਪਾਂ ਪਹਿਲਾਂ ਕਰਦੇ ਸੀ ਪੱਟੀ ਪੇਂਟ, ਤੇ ਹੁਣ ਆਪਾਂ ਕਰ ਰਹੇ ਹਾਂ ਪਾਊਡਰ ਕੋਟਿੰਗ ਪੇਂਟ ਜੀ।
ਹਾਂਜੀ। ਠੀਕ ਹੈ ਜੀ।
ਮਤਲਬ ਪੇਂਟ ਕੁਆਲਿਟੀ ਪਲੱਸ ਹੋ ਗਈ ਜੀ, ਜਿਹਦੀ ਆਪਾਂ ਕਹਿ ਦਿੰਦੇ ਆ ਜੰਗ ਲੱਗਣੀ ਜਾਂ ਉਹ, ਤੇ ਹੁਣ ਖਤਰਾ ਨਹੀਂ ਹੈਗਾ ਜੀ ਉਹ ਚੀਜ਼ ਦਾ।
ਠੀਕ ਹੈ ਜੀ। ਕੋਈ ਖਤਰਾ ਨਹੀਂ ਹੈ। ਠੀਕ ਹੈ ਜੀ।
ਹਾਂਜੀ।
ਤੇ ਸਰ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋ ਕਿਸਾਨਾਂ ਨੂੰ, ਕੀ ਦੇਣਾ ਚਾਹੋਗੇ?
ਆਪਾਂ ਕਿਸਾਨਾਂ ਨੂੰ ਇਹੀ ਮੈਸੇਜ ਦਿੰਦੇ ਆ ਜੀ, ਦੇਖੋ ਜੋ ਵੀ ਆਪਾਂ ਐਗਜ਼ੀਬਿਸ਼ਨ ਜੋ ਮੇਲਾ ਯੂਨੀਵਰਸਿਟੀ ਦਾ ਲੱਗਿਆ ਹੋਇਆ ਵੀ ਮਸ਼ੀਨਾਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਲਓ ਤੇ ਫਾਇਦਾ ਉਠਾਓ।
ਤੇ ਸਰ ਕੋਈ ਕਿਸਾਨ ਮੇਲੇ ਸਪੈਸ਼ਲ ਕੋਈ ਆਫਰ ਵੀ ਲੱਗੀ ਹੋਵੇਗੀ ਤੁਹਾਡੇ ਵੱਲੋਂ?
ਹਾਂਜੀ, ਆਫਰ ਹੈਗੀ ਆ ਜੀ, ਜਿਵੇਂ ਅਸੀਂ ਨੇ ਹਰੇਕ ਪ੍ਰੋਡਕਟ ਦੇ 5-5 ਹਜ਼ਾਰ ਡਿਸਕਾਊਂਟ ਕੀਤਾ ਹੋਇਆ ਜੀ।
ਹਰ ਪ੍ਰੋਡਕਟ ਤੇ ਜਿਹੜੇ ਵੀ ਤੁਸੀਂ ਨਾਮ ਲਿੱਤੇ ਹੋਣ ਤੱਕ ਮਸ਼ੀਨਾਂ ਦਿਖਾਈਆਂ ਆਪਾਂ, 5000 ਰੁਪਏ ਆਫ ਹੈਗਾ।
ਹਾਂਜੀ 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 ਸਰ, ਹਾਂ, ਆਫ ਆ ਜੀ।
ਤੇ ਜਿਹੜੀ GST ਘਟੀ ਆ ਉਹ ਤੇ ਚਲੋ ਫਰਕ ਪਿਆ ਹੀ ਪਿਆ ਵਾ,
ਹਾਂ, ਉਹ 5% ਦੇ ਆਧਾਰ ਤੇ ਹੀ ਆਪਾਂ ਨੇ ਰੇਟ ਉਨੀ ਉਹ ਲਾਇਆ ਹੋਇਆ ਜੀ।
ਉਹ ਨਹੀਂ ਲਾਇਆ। ਠੀਕ ਹੈ, ਠੀਕ ਸਰ। ਤੇ ਸਰ ਅਗਰ ਤੁਹਾਡੇ ਕੋਲ ਕਿਸੇ ਨੇ ਕੋਈ ਮਸ਼ੀਨਾਂ ਮੰਗਾਉਣੀਆਂ ਹੋਣ, ਆਪਣਾ ਕੋਈ ਕੰਟੈਕਟ ਨੰਬਰ, ਕਿੱਦਾਂ ਤੁਹਾਨੂੰ ਕਾਲ ਕਰੇ, ਕਿੱਦਾਂ ਤੁਹਾਨੂੰ ਜੁੜੇ?
ਦੇਖੋ ਸਰ ਜੀ, ਆਪਣਾ ਵੈਸੇ ਸੋਸ਼ਲ ਮੀਡੀਆ ਤੇ ਵੀ Birbal ਦੇ ਨਾਂ ਤੋਂ ਸਰਚ ਕਰ ਸਕਦੇ ਹੋ, ਤੇ ਦੂਸਰਾ ਕਿਹੜਾ ਕੰਟੈਕਟ ਨੰਬਰ ਹੈ ਜੀ, ਵੀਰ ਜੀ ਆਹ ਦਿਖਾ ਦਿਓ ਆਪਣੇ ਹੈਲਪਲਾਈਨ ਨੰਬਰ ਜੀ, ਨੰਬਰ।
ਆ ਤੁਸੀਂ ਦੇਖ ਸਕਦੇ ਹੋ ਹੈਲਪਲਾਈਨ ਨੰਬਰ ਹੈਗਾ। ਅਗਰ ਤੁਸੀਂ ਕਿਸੇ ਨੇ ਵੀ ਮਸ਼ੀਨ ਮੰਗਾਣੀ ਹੋਵੇ ਤੇ ਇੱਥੇ ਮਸ਼ੀਨ ਆ ਸਕਦੀ ਹੈ ਔਰ ਆਲ ਇੰਡੀਆ ਦੇ ਵਿੱਚ ਇਹਨਾਂ ਦੀ ਸਰਵਿਸ ਆ। ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਸਰਵਿਸ, ਗਰੰਟੀ ਵਾਰੰਟੀ ਕੋਈ ਪ੍ਰੋਬਲਮ ਆਉਂਦੀ ਆ ਤੇ ਇਹਨਾਂ ਦੇ ਵਰਕਰ ਤੁਰੰਤ ਉੱਥੇ ਪਹੁੰਚ ਕੇ ਉਸ ਦੀ ਜਿਹੜੀ ਵੀ ਕੋਈ ਖਰਾਬੀ ਆ ਦੂਰ ਕਰਨਗੇ। ਬਾਕੀ ਜਿਹੜੀ ਮਸ਼ੀਨਾਂ ਵਾ ਕੁਆਲਿਟੀ ਵਾਈਜ਼ ਇਹਨਾਂ ਨੇ ਦੱਸ ਹੀ ਦਿੱਤਾ ਵਾ। ਇਹ ਕਿਸਾਨ ਮੇਲੇ ਦੇ ਵਿੱਚ ਤੁਹਾਨੂੰ ਕੁਝ ਅਲੱਗ ਹੀ ਦੇਖਣ ਨੂੰ ਮਿਲੇਗਾ, ਕੁਝ ਸਪੈਸ਼ਲ ਦੇਖਣ ਨੂੰ ਮਿਲੇਗਾ। ਔਰ ਸਭ ਤੋਂ ਵਧੀਆ ਗੱਲ ਹੈ, ਕਿਸਾਨ ਮੇਲੇ ਵਿੱਚ ਜਿਹੜੀ ਬਾਹਰ ਮਸ਼ੀਨਾਂ ਮਿਲਦੀਆਂ, ਉਹਨਾਂ ਨਾਲੋਂ ਇੱਥੇ ਮਸ਼ੀਨਾਂ ਬਹੁਤ ਮਜ਼ਬੂਤ ਹੁੰਦੀਆਂ ਔਰ ਰੇਟ ਦੇ ਵਿੱਚ ਵੀ ਕਾਫੀ ਫਰਕ ਹੈ। ਸਰਦਾਰ ਜੀ ਵੱਲੋਂ ਜਿਹੜੀ ਕਿ ਸਾਰੀਆਂ ਮਸ਼ੀਨਾਂ ਇੱਥੇ 5 5000 ਰੁਪਏ ਜਿਹਨਾਂ ਨੇ ਆਫਰ ਵੀ ਦਿੱਤੀ ਗਈ ਹੈ ਕਿ 5000 ਰੁਪਏ ਲੈਸ ਤੇ ਮਸ਼ੀਨਾਂ ਮਿਲਣਗੀਆਂ। ਬਾਕੀ ਹੋਰ ਵੀ ਨਵੇਂ ਆਪਣੇ ਲੈ ਕੇ ਹਾਜ਼ਰ ਹੋਵਾਂਗੇ।